ਤਾਂ ਗੱਲ ਹੁਣ ਕਿਸਾਨਾਂ ਦੀ ਕਰਨੀ ਜ਼ਰੂਰੀ ਹੈ। ਉਗਰਾਹਾਂ ਧੜੇ ਨੇ ਸਰਕਾਰ ਨਾਲ ਬੈਠਕ ਕਰਨ ਤੋਂ ਇਨਕਾਰੀ ਹੋਏ ਨੇ ਕਿ ਅਸੀਂ ਨਹੀਂ ਬੈਠਾਂਗੇ। 4 ਵਜੇ ਮੀਟਿੰਗ ਸੀ। 26 ਮਾਰਚ ਵਿਧਾਨ ਸਭਾ ਵੱਲ ਕੂਚ ਵੀ ਮੁਲਤਵੀ ਪਾ ਦਿੱਤਾ ਗਿਆ। ਪੰਜਾਬ ਸਰਕਾਰ ਨੂੰ SKM ਦੀ ਅਪੀਲ ਹੈ ਕਿ ਕਿਸਾਨਾਂ ਨਾਲ ਜ਼ਬਰਦਸਤੀ ਨਾ ਕੀਤੀ ਜਾਏ, ਸਾਰੇ ਕਿਸਾਨਾਂ ਨੂੰ ਬਿਨਾਂ ਸ਼ਰਤ ਰਿਲੀਜ਼ ਕੀਤਾ ਜਾਏ।
ਜਿੰਨਾ ਇਹਨਾਂ ਨੇ ਜ਼ਬਰ ਕੀਤਾ, ਮੀਟਿੰਗ ਬੁਲਾ ਕੇ ਸੈਂਟਰ ਨੇ ਵੀ ਤੇ ਪੰਜਾਬ ਸਰਕਾਰ ਵੀ ਉਹਦੇ ਵਿੱਚ ਸ਼ਾਮਲ ਹੈ, ਤਿੰਨ ਮੰਤਰੀ ਬੈਠੇ ਨੇ। ਮੀਟਿੰਗ ਬੁਲਾ ਕੇ, ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਅਰੈਸਟ ਕਰਨਾ ਰਸਤੇ ਦੇ ਵਿੱਚ ਤੇ ਗਾਹਾਂ ਜਾ ਕੇ ਉਹ ਉੱਥੇ ਬਲਡੋਜ਼ਰ ਚਲਾਉਣਾ, ਇਹਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ। ਤੇ ਸਰਕਾਰ ਨੇ ਵਿਸ਼ਵਾਸਘਾਤ ਕੀਤਾ। ਕੀ ਵਿਸ਼ਵਾਸ ਕਰੀਏ ਕਿ ਜੇ ਅੱਜ ਅਸੀਂ ਮੀਟਿੰਗ 'ਚ ਜਾਂਦੇ ਹਾਂ, ਕੀ ਵਿਸ਼ਵਾਸ ਕਰੀਏ ਕਿ ਸਾਡੇ ਨਾਲ ਅਜਿਹਾ ਨਹੀਂ ਹੋਊਗਾ? ਇਹ ਸਰਕਾਰ ਨੂੰ ਵਿਸ਼ਵਾਸ ਮੁੜ ਬਹਾਲ ਕਰਨਾ ਪੈਣਾ। ਅੱਜ ਉਹ ਲੈਟਰ ਆਉਣਾ ਤੇ ਮੰਗ ਕਰਨੀ ਸਰਕਾਰ ਨੇ ਕਿ ਅਸੀਂ ਉਹਨਾਂ ਮੰਗਾਂ ਤੇ ਤੁਹਾਡੇ ਨਾਲ ਗੱਲ ਕਰਨ ਲਈ ਤਿਆਰ ਹਾਂ। ਅਸੀਂ ਉਹਨੂੰ ਇੱਕ ਵਾਰ ਜਿਹੜਾ 26 ਤਰੀਕ ਦਾ ਵਿਧਾਨ ਸਭਾ ਵੱਲ ਸਾਡਾ ਮਾਰਚ ਕਰਨ ਦਾ ਫੈਸਲਾ ਕੀਤਾ, ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ, ਉਹਨੂੰ ਅਸੀਂ ਸਸਪੈਂਡ ਕਰਦੇ ਹਾਂ। ਤੇ ਨਾਲ ਹੀ ਜਿਹੜੀ ਲੈਟਰ ਆਇਆ, ਉਸ ਮੀਟਿੰਗ ਦੇ ਵਿੱਚ ਅਸੀਂ ਕਦੇ ਵੀ ਭੱਜਦੇ ਨਹੀਂ ਮੀਟਿੰਗਾਂ ਤੋਂ। ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਮਾਹੌਲ ਸਾਜ਼ਗਾਰ ਕਰੋ ਮੀਟਿੰਗਾਂ ਵਾਲਾ। ਤੁਸੀਂ ਜ਼ਬਰ ਤੇ ਉਤਰੇ ਹੋਏ ਹੋ, ਦਮਨ ਤੇ ਉਤਰੇ ਹੋਏ ਹੋ, ਰੈਡਾਂ ਕਰ ਰਹੇ ਹੋ, ਬੰਦੇ ਜੇਲ੍ਹਾਂ ਦੇ ਵਿੱਚ ਨੇ, ਸਮਾਨ ਮਤਲਬ ਚੋਰੀ ਹੋ ਚੁੱਕਿਆ। ਇਹ ਸਾਰਾ ਜਿਹੜਾ ਮਾਹੌਲ ਆ ਉਹਨੂੰ ਸਾਜ਼ਗਾਰ ਕਰੋ। ਸਾਰੇ ਸਾਥੀਆਂ ਨੂੰ ਬਿਨਾਂ ਸ਼ਰਤ ਜੇਲ੍ਹ ਦੇ ਵਿੱਚੋਂ ਰਿਹਾਅ ਕਰੋ, ਥਾਣਿਆਂ ਦੇ ਵਿੱਚੋਂ ਰਿਹਾਅ ਕਰੋ, ਸਮਾਨ ਦੀ ਸਾਰੇ ਦੀ ਸਾਰੀ ਬਿਨਾਂ ਸ਼ਰਤ ਵਾਪਸੀ ਕਰੋ। ਜਦੋਂ ਇਹ ਮਾਹੌਲ ਸ਼ਾਂਤ ਹੋਊਗਾ ਉਦੋਂ ਜੀ ਆਇਆਂ ਕਹਾਂਗੇ। ਜਦੋਂ ਸਰਕਾਰ ਦਾ ਲੈਟਰ ਆਊਗਾ ਅਸੀਂ ਉਹ ਮੀਟਿੰਗ ਉਦੋਂ ਕਰਾਂਗੇ। ਹੁਣ ਹਾਲਤਾਂ ਮੀਟਿੰਗ ਕਰਨ ਦੀਆਂ ਨਹੀਂ ਹੈ ਅੱਜ ਦੀਆਂ, ਇਸ ਕਰਕੇ ਇਹਨੂੰ ਅਸੀਂ ਸਸਪੈਂਡ ਕਰਦੇ ਹਾਂ। ਇਹ ਬਲਡੋਜ਼ਰ ਦੀ ਸਿਆਸਤ ਦਾ ਅਸੀਂ ਵਿਰੋਧ ਕਰਦੇ ਹੋਏ ਅਸੀਂ 28 ਮਾਰਚ ਨੂੰ ਜ਼ਬਰ ਵਿਰੋਧੀ ਜਿਹੜਾ ਦਿਨ ਹੈ ਉਹ ਸਾਰੇ ਡੀਸੀਆਂ ਦੇ ਜਾ ਕੇ ਪੰਜਾਬ ਦੇ ਵਿੱਚ 11 ਵਜੇ ਤੋਂ ਲੈ ਕੇ 4 ਵਜੇ ਤੱਕ, 3 ਵਜੇ ਤੱਕ ਇੱਕੋ ਹੀ ਹੋਊਗਾ। ਜ਼ਬਰ ਵਿਰੋਧੀ ਦਿਵਸ ਦੇ ਵਿੱਚ ਜ਼ਬਰ ਵਿਰੋਧੀ ਜਿਹੜੇ ਮੰਗ ਪੱਤਰ ਆ, ਜਿੱਥੇ ਜਿੱਥੇ ਜ਼ਬਰ ਇਹਨਾਂ ਨੇ ਕੀਤਾ ਉਹਦਾ ਜ਼ਿਕਰ ਕਰਕੇ ਉਹ ਮੰਗ ਪੱਤਰ ਡੀਸੀਆਂ ਨੂੰ ਅਸੀਂ ਸੌਂਪਾਂਗੇ। ਜਦੋਂ ਇਹ ਮਾਹੌਲ ਸਾਜ਼ਗਾਰ ਹੋ ਜਾਊਗਾ, ਉਹ ਕਿਸਾਨ ਸਾਰੇ ਬਾਹਰ ਆ ਜਾਣਗੇ, ਸਮਾਨ ਵਾਪਸ ਹੋ ਜਾਊਗਾ, ਤਾਂ ਉਦੋਂ ਬਾਅਦ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਅਸੀਂ ਸ਼ੁਰੂ ਕਰਾਂਗੇ।